ਜੇਲੋਂ ਬਾਹਰ ਆਉਂਦੇ ਸਾਰ ਕਿਸਾਨਾਂ ਨੇ ਹੁਣ ਅਗਲਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਕਿਸਾਨ ਜਥੇਬੰਦੀਆਂ ਨੂੰ ਵੱਡਾ ਸੁਨੇਹਾ ਲਗਾ ਦਿੱਤਾ ਹੈ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਉੱਥੇ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰ ਦਿੱਤੀ ਹੈ। ਦੂਜੇ ਪਾਸੇ ਸਰਕਾਰਾਂ ਨੂੰ ਮੁੜ ਲਲਕਾਰਿਆ ਜਾ ਰਿਹਾ ਹੈ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਚੱਕਿਆ ਗਿਆ, ਜੇਸੀਬੀ ਮਸ਼ੀਨਾਂ ਚਲਾ ਦਿੱਤੀਆਂ। ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਲਗਾਤਾਰ ਪੰਜਾਬ ਦੀ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰਵਣ ਸਿੰਘ ਪੰਧੇਰ ਦੇ ਵੱਲੋਂ ਜਿਹੜਾ ਕਿ ਲਗਾਤਾਰ ਅਗਲਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਬੀਤੇ ਦਿਨਾਂ ਦੇ ਵਿੱਚ ਕੁਝ ਕਿਸਾਨ ਗ੍ਰਿਫਤਾਰ ਕੀਤੇ ਗਏ ਤੇ ਹੁਣ ਕੁਝ ਕਿਸਾਨ ਰਿਹਾ ਕਰ ਦਿੱਤੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਦੇ ਵੱਲੋਂ ਮੰਤਰੀਆਂ ਦੇ ਘਰਾਂ ਦਾ ਜਿਹੜਾ ਕਿ ਘੇਰਨ ਦੀ ਤਿਆਰੀ ਕਰ ਲਈ ਹੈ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੂੰ ਇੱਕ ਅਪੀਲ ਵੀ ਕਰ ਦਿੱਤੀ ਹੈ ਤੇ ਹੁਣ ਵੱਡੀ ਗਿਣਤੀ ਦੇ ਵਿੱਚ ਫਿਰ ਕਿਸਾਨ ਇਕੱਠੇ ਹੁੰਦੇ ਹੋਏ ਨਜ਼ਰ ਆਉਣਗੇ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਮੁੜ ਤੋਂ ਲਲਕਾਰਿਆ ਜਾਊਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਰਵਣ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਜਿਹੜਾ ਜ਼ਬਰ ਕੇਂਦਰ ਦੀ ਮੋਦੀ ਸਰਕਾਰ ਨਾਲ ਰਲ ਕੇ ਭਗਵੰਤ ਮਾਨ ਨੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਕੀਤਾ ਵਾ, ਉਹਦੀ ਦਾਸਤਾਂ ਕੀ ਹੈਗੀ ਆ ਔਰ ਹੁਣ ਜਿਹੜਾ ਵਾ ਮੋਰਚਾ ਗਾਹਾਂ ਕਿਹੜੇ ਰੂਪ ਵਿੱਚ ਕਿਹੜੇ ਢੰਗ ਨਾਲ ਚੱਲੂਗਾ, ਇਹ ਤੇ ਚਰਚਾ ਕਰਨੀ ਹੈਗੀ। ਇਸ ਕਰਕੇ ਮੇਰੀ ਬੇਨਤੀ ਆ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਹੈਗਾ ਵਾ ਵੀ ਜਿਹੜਾ ਜ਼ਬਰ ਪੰਜਾਬ ਸਰਕਾਰ ਨੇ ਕੀਤਾ ਵਾ ਸਾਡੇ ਤੇ ਔਰ ਜਿਹੜਾ ਫੌਰੀ ਕੰਮ ਕਰਨ ਵਾਲਾ ਵਾ, ਇੱਕ ਤਾਂ ਹੈਗਾ ਫੌਰੀ ਵੀ ਜਿਹੜਾ ਸਾਡਾ ਸਮਾਨ ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਵਾ ਉਹਦੀ ਭਰਪਾਈ ਕਰਾਈ ਜਾਵੇ, ਜਿਵੇਂ ਕਿ ਟਰੈਕਟਰ ਟਰੋਲੀਆਂ ਨੇ, ਟੈਂਟ ਆ, ਫਰਿੱਜਾਂ ਵਾ, ਏਸੀ ਆ, ਗੱਦੇ ਆ, ਟੈਂਟ ਆ, ਉੱਥੇ ਮੋਟਰਾਂ ਚੋਰੀ ਹੋਈਆਂ, ਕੂਲਰ ਨੇ, ਫਰਨੀਚਰ ਨੇ, ਅਲਮਾਰੀਆਂ ਨੇ, ਸੋ ਬਹੁਤ ਸਾਰਾ ਹੋਰ ਕਿਸਮ ਦਾ ਲੰਗਰਾਂ ਦੀ ਰਸਤੇ ਆ, ਭਾਂਡੇ ਆ, ਬਹੁਤ ਕਿਸਮ ਦੇ ਸਮਾਨ ਜਿਹੜੀ ਉੱਥੇ ਸਰਕਾਰ ਨੇ ਚੋਰੀ ਵੀ ਕਰਾਇਆ ਤੇ ਬਰਬਾਦੀ ਵੀ ਕੀਤੀ ਹੈਗੀ ਆ ਉਹਨਾਂ ਦੀ। ਫੌਰੀ ਹੈਗਾ ਵੀ ਇਹਦੀ ਭਰਪਾਈ ਕਰਾਈ ਜਾਵੇ ਇਹ। ਔਰ ਦੂਸਰਾ, ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਅਤੇ ਮਜ਼ਦੂਰਾਂ ਤੇ ਜਿਹੜੇ ਕਿਸਾਨ ਲੀਡਰ ਸੀ ਉਹਨਾਂ ਨੂੰ ਤਸ਼ੱਦਦ ਦਾ ਨਿਸ਼ਾਨਾ ਬਣਾਇਆ ਹੈ।
ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ ਇਹ। ਔਰ ਤੀਸਰਾ ਵੀ ਸਰਕਾਰ ਨੇ ਜਿਹੜੇ ਬੰਦੇ ਆਪ ਦੇ ਵਿੱਚ ਵਾੜ ਕੇ ਜਿਨ੍ਹਾਂ ਕੋਲ ਚੋਰੀਆਂ ਕਰਾਈਆਂ ਗਈਆਂ, ਜਿਨ੍ਹਾਂ ਦੇ ਖਿਲਾਫ FIR ਹੋ ਗਈਆਂ, ਠੀਕ ਹੈ ਜੀ, ਔਰ ਜਾਂ ਜਿਹੜਾ MLA ਆ ਜਿਹਨੇ ਚੋਰੀਆਂ ਕਰਾਈਆਂ ਉਹਨੂੰ ਬਰਖਾਸਤ ਕੀਤਾ ਜਾਵੇ, ਔਰ ਜਿਹੜੇ ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਖਿਲਾਫ ਕਾਰਵਾਈ ਹੋਵੇ। ਇਹ ਜਿਹੜਾ ਇਹਦੇ ਵਿੱਚ ਜਿਹੜਾ ਵਾ ਮੈਂਸ਼ਨ ਕੀਤਾ ਹੈਗਾ। ਔਰ ਜਿਹੜੀਆਂ ਸਾਡੀਆਂ ਮੰਗਾਂ ਨੇ 12 ਦੀਆਂ 12, ਚਾਹੇ MSP legal guarantee ਕਾਨੂੰਨ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਉਹ ਕੇਂਦਰ ਪੰਜਾਬ ਸਰਕਾਰ ਉਹ ਵੀ ਨਾਲ ਦੀ ਨਾਲ ਆਪਾਂ ਜਾਰੀ ਰੱਖਾਂਗੇ। ਤੋ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਔਰ ਇਹ ਕਹਿੰਦੀ ਸੀ ਵੀ ਜਿਹੜੀਆਂ ਖਨੌਰੀ ਤੇ ਸ਼ੰਭੂ ਦੇ ਵਿੱਚ ਕੰਧਾਂ ਕੱਢੀਆਂ ਉਹ ਮੋਦੀ ਸਰਕਾਰ ਨੇ ਕੱਢੀਆਂ ਹੈਗੀਆਂ ਵਾ, ਇਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂ ਹੈਗਾ, ਅਸੀਂ ਕਿਸਾਨਾਂ ਦੇ ਨਾਲ ਆ। ਇਹ ਦਾਅਵੇ ਭਗਵੰਤ ਮਾਨ ਸਰਕਾਰ ਦੇ, ਆਮ ਆਦਮੀ ਪਾਰਟੀ ਦੇ, ਕੇਜਰੀਵਾਲ ਜੀ ਦੇ ਹੁੰਦੇ ਸੀਗੇ। ਇਹ ਸਾਲ ਬਾਅਦ ਐਡਾ ਵੱਡਾ ਬਦਲਾਅ ਕਿਵੇਂ ਆ ਗਿਆ, ਵੀ ਕੀ ਫਰਕ ਪੈ ਗਿਆ ਵੀ ਹੁਣ ਮੋਦੀ ਸਰਕਾਰ ਦਾ ਜਿਹੜਾ ਕੰਮ ਆ ਜਿਹੜਾ ਉਹ ਭਗਵੰਤ ਮਾਨ ਨੇ ਆਪਣੇ ਹੱਥ 'ਚ ਲੈ ਕੇ ਕੀਤਾ ਕਿਉਂ ਵਾ? ਦੇਖੋ, ਜਿਹੜੇ ਵੀ ਹਾਕਮ ਹੁੰਦੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਦਾ ਧਰਮ ਸੱਤਾ ਹੁੰਦਾ, ਕੁਰਸੀ ਹੁੰਦੀ ਹੈਗੀ ਆ, ਜੋ ਅਸੀਂ ਸਮਝਦੇ ਆ। ਔਰ ਜਦੋਂ ਸੱਤਾ ਤੇ ਕੁਰਸੀ ਖੁੱਸਦੀ ਦਿਖੇ ਤਾਂ ਉਹਦੇ ਵਾਸਤੇ ਉਹ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਹੈਗੇ ਆ। ਔਰ ਜਿਵੇਂ ਅਸੀਂ ਦੇਖਦੇ ਮੋਦੀ ਦੀ ਸਰਕਾਰ ਅੱਜ ਦੀ ਨਹੀਂ, ਲਗਭਗ ਕਹਿ ਲਓ ਵੀ 11-12 ਸਾਲਾਂ ਦੇ ਵਿੱਚ ਵਿੱਚ ਜਿੰਨਾ ਵੀ ਉਹਦਾ ਵਿਰੋਧੀ ਧਿਰ ਸੀਗਾ ਉਹਦੇ ਤੇ ED ਹੋਵੇ, CBI ਹੋਵੇ ਜਾਂ ਹੋਰ ਵੀ ਕੇਂਦਰ ਦੀਆਂ ਏਜੰਸੀਆਂ ਸੀਗੀਆਂ, ਉਹਦਾ ਰੱਜ ਕੇ ਦੁਰਉਪਯੋਗ ਕੀਤਾ ਹੈਗਾ ਉਹਨੇ। ਉਹਨੇ ਵਿਰੋਧੀ ਧਿਰਾਂ ਨੂੰ ਪਾਟਕ ਪਾਉਣ ਲਈ, ਪਾਰਟੀਆਂ ਤੋੜਨ ਲਈ, ਉਹਨਾਂ ਦੀਆਂ ਸਰਕਾਰਾਂ ਤੋੜਨ ਲਈ, ਉਹਨਾਂ ਦੀਆਂ ਸਰਕਾਰਾਂ ਤੋੜ ਕੇ ਆਪਣੀਆਂ ਸਰਕਾਰਾਂ ਬਣਾਉਣ ਲਈ, ਜਿਵੇਂ ਤੁਹਾਨੂੰ ਪਤਾ ਸ਼ਿਵ ਸੈਨਾ ਦੇ ਵਿੱਚ ਪਾਟਕ ਪਾਇਆ ਇਹਨਾਂ ਨੇ, ਔਰ ਜਿਹੜੀ ਸਰਦ ਪਵਾਰ ਵਾਲੀ ਕਾਂਗਰਸ ਸੀ ਉਹਦੇ ਵਿੱਚ ਵੀ ਪਾਟਕ ਪਾਇਆ। ਐਵੇਂ ਜਿਹੜੇ ਰਲੇ ਉਹਨਾਂ ਨੂੰ ਮਾਰਿਆ ਵਾ। ਅਸੀਂ ਨਹੀਂ ਕਹਿੰਦੇ ਜਿਹੜੇ ਦੋਸ਼ੀ ਆ ਉਹਨਾਂ ਖਿਲਾਫ ਕਾਰਵਾਈ ਨਾ ਹੋਵੇ, ਇੱਕ ਹੈਗਾ ਬਦਲੇ ਦੀ, ਰਾਜਨੀਤਿਕ ਬਦਲੇ ਦੀ ਭਾਵਨਾ ਨਾਲ ਕਾਰਵਾਈ ਹੋਣੀ ਤਾਂ ਕਰ ਰਹੇ ਨੇ, ਔਰ ਉਹਨਾਂ ਵਿੱਚੋਂ ਬਹੁਤਿਆਂ ਨੇ ਗੋਡੇ ਟੇਕੇ ਹੈਗੇ ਆ, ਠੀਕ ਆ, ਬਹੁਤ ਸਾਰੇ ਗੋਡੇ ਟੇਕੇ ਬਹੁਤਿਆਂ ਨੇ, ਕਈਆਂ ਨੇ ਗੋਡੇ ਨਹੀਂ ਵੀ ਟੇਕੇ, ਜਿਹ 'ਚ ਪੱਛਮੀ ਬੰਗਾਲ ਦੀ ਮਮਤਾ ਬਨਰਜੀ ਜਾਂ ਕੁਝ ਹੋਰ ਇੱਕ ਦੋ ਹੋਣਗੇ। ਹੁਣ ਸਟਾਲਿਨ ਜਿਹੜਾ ਤਾਮਿਲ ਦਾ ਮੁੱਖ ਮੰਤਰੀ, ਉਹਦੇ ਖਿਲਾਫ ਜਿਵੇਂ ਭਾਜਪਾ ਲੱਗੀ, ਜਿਵੇਂ ਉਹਨੇ ਬੋਲੀ ਜਿਹੜਾ ਇਹ ਜਿਹੜੀ ਬੋਲੀ ਇੱਕ ਬੋਲੀ ਲੱਦਣਾ ਚਾਹੁੰਦੇ ਆ, ਉਹਦਾ ਵਿਰੋਧੀ ਬਣਿਆ ਵੀ ਜਿੰਨੀਆਂ ਵੀ ਦੇਸ਼ ਵਿੱਚ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਕੋਈ ਵੀ ਮਾਤਰ ਭਾਸ਼ਾ ਵਾ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਬੋਲਣ ਦੀ, ਉਹ ਉਹਦੇ ਖਿਲਾਫ ਹੁਣ ਲੱਗੇ ਹੋਏ ਨੇ। ਤਾਂ ਕਈ ਤਾਂ ਅੜ ਗਏ। ਇਹਦਾ ਮਤਲਬ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ, ਕੇਜਰੀਵਾਲ ਮੋਦੀ ਸਾਹਮਣੇ ਨਹੀਂ ਟਿਕਿਆ ਹੈਗਾ, ਇਹ ਗੋਡੇ ਟੇਕ ਗਏ। ਔਰ ਆਪਣੇ ਦਿੱਲੀ ਦੇ ਮੰਤਰੀਆਂ ਨੂੰ ਬਚਾਉਣ ਲਈ, ਆਪ ਬਚਣ ਵਾਸਤੇ ਵੀ ਸਾਨੂੰ ਚੁੱਕ ਕੇ ਅੰਦਰ ਨਾ ਦੇ ਦੇ ਮੋਦੀ ਸਰਕਾਰ, ਔਰ ਫਿਰ ਉਹਦੇ ਲਈ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ। ਔਰ ਅੱਜ ਨਹੀਂ, ਇਹਦੀ ਤਿਆਰੀ 2-4 ਮਹੀਨੇ ਪਹਿਲੋਂ ਅੰਦਰ ਖਾਤੇ ਕੀਤੀ ਗਈ ਆ। ਔਰ ਉਹਦੇ ਲਈ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਨਾਂ ਦਿੱਤਾ ਗਿਆ। ਅਸਲ ਉਹ ਨਸ਼ਿਆਂ ਵਿਰੁੱਧ ਯੁੱਧ ਨਹੀਂ ਸੀ ਹੈਗਾ।